ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਕੋਲ ਟੋਟਲ 6 ਪਸ਼ੂ ਵਿਕਾਊ ਆ। ਇੱਕ ਗਿਰ ਦੀ ਵੱਛੀ ਦੇਣੀ ਆ ਤੇ ਇੱਕ ਤਾਜੀ ਸੂਈ ਮੱਝ ਆ ਤੇ ਇੱਕ ਤਾਜੀ ਸੂਈ ਵੈੜ ਆ, ਬਾਕੀ ਤਿੰਨ ਤੋਕੜਾਂ ਜੀ। ਚੰਗੇ ਸੋਹਣੇ ਪਸ਼ੂ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਤਾਂ ਜੋ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬੈਲ ਆਈਕਨ ਨੂੰ ਦਬਾ ਲਿਆ ਕਰੋ। ਤੇ ਆਪਾਂ ਵੀਡੀਓ ਦਿਖਾਉਣੀ ਆ ਤੇ ਆ ਕੇ ਸੂਏ ਸਵਾਏ ਪਸ਼ੂ ਨੂੰ ਤੁਸੀਂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ, ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਕਿਰਪਾ ਤੁਹਾਡੀ ਭਿੰਡਰ ਸਾਹਿਬ, ਕਿਰਪਾ।
ਪਹਿਲਾ ਮਾਲ ਵਿਕ ਗਿਆ ਸਾਰਾ?
ਗੁਰੂ ਰਾਮਦਾਸ ਦੀ ਕਿਰਪਾ ਜੀ, ਗੁਰੂ ਰਾਮਦਾਸ।
ਅੱਜ ਛੁੱਟੀ ਵਾਲਾ ਦਿਨ ਹੀ ਤੇ
ਅੱਜ ਛੁੱਟੀ ਵਾਲਾ ਦਿਨ ਦਾ ਕਰਕੇ ਮੈਂ ਸਵੇਰੇ ਸਵੇਰੇ ਪਾ ਦਈਏ।
ਠੀਕ ਆ ਜੀ। ਤੇ ਕਿੰਨੀਆਂ ਅੱਜ?
ਅੱਜ ਵੀ ਜੀ ਇੱਕ ਮੱਝ ਜੇ ਆਪਣੇ ਕੋਲ, ਚਾਰ ਗਾਵਾਂ ਜੇ, ਇੱਕ ਵੈੜ ਜੇ।
ਠੀਕ ਆ, ਸਹੀ ਆ। ਤੇ
ਦੋ ਸੱਜਰਾਂ ਜੇ, ਦੋ ਸੱਜਰਾਂ, ਇੱਕ ਮੱਝ ਇੱਕ ਗਾਂ ਸੱਜਰਾਂ ਜੇ, ਤੇ ਬਾਕੀ ਬੱਚੇ ਤੋਂ ਬਿਨਾਂ ਤੋਕੜਾਂ ਵਾਲੇ ਕੋਈ ਜਿੱਦਾਂ ਦੀ ਮਰਜ਼ੀ ਲਾ ਲੇ।
ਠੀਕ ਆ।
ਤੋਕੜਾਂ ਕਰਕੇ ਦਵਾਂਗੇ ਵੀਰ ਜੀ ਆਪਾਂ।
ਠੀਕ ਆ। ਤੇ ਐਡਰੈਸ ਦੱਸ ਦਿਓ ਵੀਰ ਜੀ।
ਐਡਰੈਸ ਵੀਰ ਜੀ ਪਿੰਡ ਵਰਪਾਲ ਆਪਣਾ, ਜ਼ਿਲ੍ਹਾ ਅੰਮ੍ਰਿਤਸਰ ਜੇ। ਤੇ ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਜੀ 4 ਕਿਲੋਮੀਟਰ ਬੈਕ ਸਾਈਡ ਤੇ ਪਿੰਡ ਆ ਮੇਰਾ।
ਠੀਕ ਆ।
ਤੇ ਪ੍ਰਭ ਮੇਰਾ ਨਾਮ ਹੈ, 97809 11798।
ਤੇ ਪਹਿਲਾ ਪਹਿਲਾ ਮਾਲ ਦੂਰ ਹੀ ਘੱਲਤਾ?
97809 11798। ਦੂਰ ਹੀ ਗਿਆ ਵੀਰ ਜੀ, ਦੂਰ ਹੀ ਗਿਆ ਜੀ।
ਠੀਕ ਹੈ ਜੀ, ਠੀਕ।
ਮਾਲਕ ਦੀ ਕਿਰਪਾ, ਦੋ ਗਾਵਾਂ ਹਰਿਆਣੇ ਗਈਆਂ ਜੀ।
ਅੱਛਾ ਜੀ।
ਮੈਂ ਤਾਂ ਉਹਨਾਂ ਨੂੰ ਵੀਰ ਕਹਿਣ ਡਿਆ, ਵੀਰ ਅਸੀਂ ਮੱਝਾਂ ਤੋਂ ਲਿਆਉਂਦੇ, ਤੁਸੀਂ ਇੱਧਰੋਂ ਗਾਵਾਂ ਲਈ ਜਾਂਦੇ ਜੀ।
ਠੀਕ, ਠੀਕ ਹੈ। ਤੁਹਾਡੇ ਭਾਅ ਬੜੇ ਚੰਗੇ ਹੁੰਦੇ
ਭਾਅ ਮਾਲਕ ਦੀ ਕਿਰਪਾ ਨਾਲ ਵੀਰ ਚਲੋ ਸੋਹਣੇ ਪਾਈ ਦੇ ਆਪਾਂ।
ਜੀ, ਤੇ ਆਪਾਂ ਮੱਝ ਤੋਂ ਕਰੀਏ ਸ਼ੁਰੂਆਤ, ਹਨਾ?
ਹਾਂਜੀ, ਹਾਂਜੀ, ਕਰੋ ਜੀ, ਕਰੋ ਵੀਰ ਜੀ।
ਆਹ ਵੇਖੋ ਜੀ ਮੱਝ, ਸੂਆ ਇਹਦਾ ਕਿੰਨਵਾਂ ਹੋਊਗਾ ਜੀ?
ਸੂਆ ਵੀਰ ਜੀ ਤੀਜਾ ਹੋਊਗਾ ਜੀ।
ਤੀਜਾ ਸੂਆ। ਤੇ ਸੂਈ ਨੂੰ ਚਿਰ ਕਿੰਨਾ ਕੁ ਹੋ ਗਿਆ ਹੋਊ ਵੀਰ ਜੀ?
ਸੂਈ ਨੂੰ ਵੀਰ ਜੀ ਨੂੰ ਮਹੀਨੇ ਦੇ ਲਾਗੇ ਬੰਨੇ ਹੋਊ, ਮਹੀਨਾ ਕੋਈ ਆਪਣੀ ਨਿਗਾਹ ਲਾਵੇ, ਮਹੀਨਾ ਲਾਵੇ, ਕੋਈ 15 ਦਿਨ ਲਾਵੇ, 2 ਮਹੀਨੇ ਲਾਵੇ। ਕੋਈ ਆਪਣੀ ਸਮਝ ਨਾਲ ਵੇਖੇ ਬੱਚਾ।
ਕੱਟਾ ਮਗਰ ਜੇ ਆ?
ਕੱਟਾ ਜੇ ਮਗਰ, ਨੀਲੀ ਦਾ ਕੱਟਾ ਜੇ ਮਗਰ।
ਪੱਠੇ ਖਾਂਦਾ ਕੱਟਾ ਕਿ ਨਹੀਂ?
ਪੱਠੇ ਖਾਂਦਾ ਵੀਰ, ਔਰ ਇਹ ਦੁੱਧ ਥੋੜੀ ਲੱਗਾ ਕਿਤੇ।
ਠੀਕ ਆ, ਠੀਕ।
ਇਹ ਥੋੜੀ ਆਪਾਂ ਕਹਿ ਦੇਣਾ ਵੀ ਦੁੱਧ ਖਾਂਦੀ ਹੈ ਜੇ ਤੇ।
ਹਾਂਜੀ, ਹਾਂਜੀ।
ਇਹ ਕਿਹੜਾ ਨਾੜੂ ਪਿਆ।
ਹਾਂਜੀ।
ਮੱਝ ਬਾਕੀ ਕਮਾਲ ਦੀ ਏ।
ਕਮਾਲ ਦੀ ਆ। ਤੇ ਦੁੱਧ ਕਿੰਨਾ ਇਸ ਟਾਈਮ ਤੇ?
ਦੁੱਧ ਵੀਰ ਜੀ ਆ ਕਰ 12 ਕਿਲੋ ਠੰਡਾ ਕਰਕੇ ਚਵਾਵਾਂਗੇ ਹੁਣ।
12 ਕਿਲੋ ਠੰਡਾ ਕਰਕੇ।
ਭਾਵੇਂ ਚਾਰ ਟਾਈਮ ਚੋਵੇ, ਭਾਵੇਂ ਕੋਈ ਪੰਜ ਟਾਈਮ ਚੋਵੇ, ਬਾਕੀ ਗੱਲ ਕੋਈ ਨਹੀਂ ਮਾਲਕ ਦੀ।
ਥਣ ਵੇਖੋ ਕਿਹੜਾ
ਥਣ ਆ ਵੀਰ ਗੈਪਾਂ ਦੇ ਲੱਗਾ ਕੇ। ਤੇ ਵੀਰ ਚਵਾਈ ਕੋਈ ਗਾਂ ਵਰਗੀ।
ਠੀਕ ਪੋਲੀ ਚਵਾਈ।
ਐ ਪੋਲੀ ਚਵਾਈ ਆ। ਐ ਪੋਲੀ ਬਿਲਕੁਲ ਚੋਲੀ।
ਥਣ ਦੀ ਵਾਧ ਘਾਟ ਤੇ ਨਹੀਂ ਕੋਈ ਹੈਗੀ?
ਰੁਪਈਏ ਦੀ ਨਹੀਂ, ਰੁਪਈਏ ਦੀ ਨਹੀਂ ਵੀਰ। ਵਾਧ ਘਾਟ ਕੇ ਵੀ ਸੂਣ ਵਾਲੀ ਆ, ਇਹ ਚੋਈ ਜਾਣੀ ਆ।
ਹਾਂਜੀ, ਚੋ ਕੇ ਵੇਖੇਗਾ ਅਗਲਾ। ਬਾਕੀ ਕੱਦ ਕਾਠ ਵੀ ਚੰਗਾ।
ਕੱਦ ਕਾਠ ਫੁੱਲ ਹੈ ਵੀਰ।
ਹਾਂਜੀ, ਖੋਲ ਵੀਰ ਤੋਰ ਇਹਨੂੰ।
ਖੋਲ ਅੱਡੇ ਖੋਲ।
ਆਹ ਵੇਖੋ ਜੀ, ਬਾਕੀ ਸਵੇਰ ਦਾ ਟਾਈਮ ਆ, ਸਵਖਤੇ ਦਾ ਹੀ, ਅਜੇ ਭੁੱਖੀਆਂ ਲੱਗਦੀਆਂ।
ਇਹ ਵੀਰ ਪਤਾ ਕੀ ਆ, ਇਹ ਆਈਆਂ ਤਾਜ਼ੀਆਂ, ਨਵੀਆਂ ਆਈਆਂ ਵਾ।
ਹਾਂਜੀ।
ਤੇ ਨਵੇਂ ਡੰਗਰਾਂ ਥੋੜੀ ਘੱਟ ਜੀ ਲੱਗਦਾ ਵਾ।
ਜੀ, ਜੀ।
ਇਹ ਇੱਕ ਦੋ ਦਿਨ ਚਲੋ ਜੀ ਲੱਗੂਗਾ, ਰਾਤ ਦੀ ਆਪਣੀ ਮੱਝ।
ਆਹ ਵੇਖੋ ਜੀ, ਬੇਲ ਬੜੀ ਲੰਮੀ ਆ ਇਹਦੀ।
ਪੂਰੀ ਮੱਝ ਫੁੱਲ ਆ ਕਿ ਵੀਰ, ਵੱਡੀ ਆ।
ਵੱਡੀ ਆ। ਆ ਜਾ ਲੈ ਆ ਵੀਰ। ਬਾਕੀ ਸੋਹਣੀ ਸੁਨੱਖੀ ਪੂਰੀ ਆ।
ਮਾੜੀ ਮਾੜੀ ਨੀਲੀ ਪੈਂਦੀ ਵੀਰ, ਆਪਾਂ ਪੂਰੀ ਨਹੀਂ ਕਹਿੰਦੇ, ਨੀਲੀ ਮਾੜੀ ਮਾੜੀ ਪੈਂਦੀ ਆ।
ਹਾਂ, ਮੱਥੇ ਦੇ ਵਿੱਚ ਥੋੜਾ ਜਿਹਾ ਫੁੱਲ ਜਿਹਾ ਬਣਿਆ।
ਬਾਕੀ ਚਲੋ ਜਿੱਦਾਂ ਵੀ ਫੁੱਲ ਬਣਿਆ, ਪੈਰ ਥੋੜੇ ਥੋੜੇ ਚਿੱਟੇ ਆ, ਨੀਲੀ ਜੀ ਪੈਂਦੀ ਆ। ਮੱਝ ਸੋਹਣੀ ਆ, ਅੱਖ ਬਿੱਲੀ ਵਾਲੀ ਆ।
ਅੱਖ ਬਿੱਲੀ ਆ। ਹਾਂਜੀ, ਸਿੰਗ ਬਹੁਤ ਸੋਹਣਾ ਲੱਗਾ ਜੀ। ਤੇ ਕਿੰਨਾ ਕੁ ਵੀਰ ਜੀ ਇਹ ਦੁੱਧ ਹੋਣ ਵਾ ਤੇ ਜਿਹੜਾ
ਉਹ ਦੁੱਧ ਵੀਰ ਜੀ ਇਹਨੇ ਇੰਨਾ ਕੀ ਚਵਾਉਣਾ ਵਾ, ਜੇ ਕੋਈ ਸਾਂਭ ਕਰ ਲੂ ਹੋਰ ਕਿਲੋ ਖੰਡ ਵਾਧੂ, ਨਾ ਸਾਂਭ ਕਰੂ ਤੇ ਕਿਲੋ ਖੰਡ ਘਟਾ ਜੂਗੀ।
ਕਿੰਨਾ? ਠੀਕ, ਕਿੰਨਾ ਵਾ ਹੁਣ?
ਹੁਣ 12 ਕਿਲੋ ਵੀ ਠੰਡਾ ਕਰਕੇ ਦੇਵਾਂਗੇ ਆਪਾਂ।
ਠੰਡਾ ਕਰਕੇ 12 ਕਿਲੋ।
ਹਾਂਜੀ, ਦੋ ਟਾਈਮ ਚੋਵੇ ਕੋਈ, ਚਾਰ ਟਾਈਮ ਚੋਵੇ, ਆਪਣੀ ਕਿੱਲੇ ਦੀ ਤਸੱਲੀ ਜੀ ਆਪਣੀ।
ਠੀਕ ਆ। ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਮੈਂ ਨਾ 85,000 ਕਰ ਲਈ ਵੀਰ ਜੀ।
ਜਾਇਜ਼ ਜਾਇਜ਼ ਕਰੋ ਜੀ।
ਜਿੱਥੇ ਕਵੇਂ ਭਿੰਡਰ ਸਾਹਿਬ ਉੱਥੇ ਛੱਡ ਦਾਂਗੇ।
ਪੰਜ ਨਾ ਡਾ ਦਈਏ।
10 ਡਾ ਦਈਏ ਵੀਰ।
ਕਿੰਨਾ, 75?
75 ਦੇ ਦਾਂਗੇ।
ਉਹ ਚੋਂ ਮੌਕੇ ਤੇ ਛੋੜ ਕਰੇਗਾ?
2000 ਵੀ ਛੱਡ ਦਾਂਗੇ ਭਿੰਡਰ ਸਾਹਿਬ।
ਪੂਰੇ 70 ਦੀ ਨਾ ਕਰ ਦਈਏ।
ਭਿੰਡਰ ਸਾਹਿਬ ਫਿਰ ਚੋਂ 100 ਰੁਪਏ ਛੋੜਨੀ ਹੈ,
ਆਪਣੀ ਮਰਜ਼ੀ ਦੀ ਛੋੜ।
ਛੱਡਤੀ।
ਬਾਕੀ ਚੰਗੀ ਆ, 12 ਕਿਲੋ ਦੁੱਧ।
ਬਾਕੀ ਕੋਈ ਇੱਥੇ ਚੋਗੇ ਖੜੇ, ਚੋਗੇ ਖੜੇ ਕੋਈ
ਚੋ ਕੇ ਖੜੇ, ਚੋ ਕੇ ਤਸੱਲੀ ਕੀਤੀ ਹੋਊਗੀ, ਇਹਨੂੰ ਪੈਸੇ ਫੜਨ ਦਾ ਸਵਾਦ ਆਊਗਾ ਤੇ ਤੁਹਾਨੂੰ ਵੀ ਮੱਝ ਖੜਨ ਦਾ।
ਤੁਹਾਨੂੰ ਮੱਝ ਖਾਣ ਦਾ ਸਵਾਦ ਆਊ ਅਗਲੇ ਬੰਨੇ ਜਾ ਕੇ।
ਹਾਂਜੀ, ਕਿਉਂ ਜਦੋਂ ਚੋਈ ਹੁੰਦੀ ਉਦੋਂ ਲਾਂਭਾ ਨਹੀਂ ਰਹਿੰਦਾ ਕੋਈ।
ਬਿਲਕੁਲ ਜੀ ਬਿਲਕੁਲ ਭਿੰਡਰ ਸਾਹਿਬ, ਵੇਖੋ ਡੰਗਰ ਹੁਣ ਮੰਨ ਲਾ ਅਗਲੇ ਘਰੋਂ ਆਪਾਂ ਜਾ ਕੇ ਆਪਣੇ ਵੇਲੇ ਆਖੀਏ ਵੀਰ, ਉਹਨਾਂ ਗਾਂ ਦੇ ਮੈਨੂੰ 14 ਕਿਲੋ ਆਂਦੇ ਵੀਰ, ਉਹਨੇ 14 ਕਿਲੋ ਆ, ਤੇ ਆਪਾਂ ਮੈਂ ਕਿਹਾ ਵੀਰ 10 ਕਿਲੋ ਹੋਊ, ਪਰ ਉਹ ਮਾਂ ਨੇ ਵੀ ਨਹੀਂ ਵੀਰ ਤੂੰ ਚੋਵੇਂਗਾ ਤੈਨੂੰ ਜਾ ਕੇ ਪਤਾ ਲੱਗ ਜਾਊਗਾ।
ਜੀ। ਠੀਕ ਆ। ਠੀਕ
ਦੁੱਧ 12 ਕਿਲੋ ਤੋਂ ਬਾਹਰ ਹੈ ਵੇਲੇ ਵੀ ਇਸ ਲਈ।
ਜੀ ਜੀ ਠੀਕ ਆ। ਤੇ ਅੱਗੇ ਜਿਹੜੀ ਆ ਗਈ ਤੋਕੜ, ਦੁੱਧ
ਇਹ ਤੋਕੜਾਂ ਵੀਰ ਸਾਰੀਆਂ ਤੋਕੜਾਂ ਆਵਾਂਗੇ, ਇਹ ਕਿੱਥੇ ਜਰਾਉਣੀ ਬਸ ਚ। ਤੇ ਮਾਲਕ ਦੀ ਕਿਰਪਾ ਨਾਲ ਬਾਕੀ ਹੈ ਠੰਡੀਆਂ ਛਲਾਕ ਜੇ ਵੀਰ।
ਦੁੱਧ
ਦੁੱਧ ਵੀਰ 8 ਹੀ ਕਿਲੋ ਇਥਲੇ, 8 ਕਿਲੋ।
8 ਕਿਲੋ ਦੁੱਧ।
ਇਹਨੂੰ ਟੀਕਾ ਭਰਿਆ ਜੇ ਪਰਸੋਂ ਦਾ, ਟੀਕਾ ਪਰਸੋਂ ਦਾ ਭਰਿਆ ਇਹਨੂੰ ਮੈਂ ਭਰਿਆ ਟੀਕਾ ਨਾ।
ਠੀਕ ਆ। ਅੱਛਾ, ਟੀਕਾ ਤੁਸੀਂ ਲਵਾਇਆ। ਤੋਰ ਵੀਰ ਇਹਨੂੰ ਵੀ।
ਬਾਕੀ ਸਫਾਈ ਸਫੂਈ ਬੜੀ ਆ, ਬਾਕੀ ਐ ਚੱਡੇ ਦੀਆਂ ਸਫਾਈਆਂ ਸਫੂਈਆਂ ਜਿੱਥੇ ਮਰਜ਼ੀ ਬਹਿ ਰਹੋ, ਭਾਵੇਂ ਦੋ ਜਣੇ ਚੋਲਣ, ਐ ਫੁੱਲ ਸਫਾਈ ਜਿਹੜਾ ਕਿ ਮਾਲਕ ਦੀ ਕਿਰਪਾ ਨਾਲ।
ਹਾਂਜੀ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ, ਮੁੱਠੀ ਦੇ ਚਵਾਲ ਵਾਲਾ ਥਣ ਲੱਗਾ ਵਾ।
ਬਹੁਤ ਸੋਹਣਾ ਥਣ ਵੀਰ।
ਬਾਕੀ ਚੰਗੀ ਸੋਹਣੀ ਆ ਜੀ। ਤੋਰ ਵੀਰ ਇਹਨੂੰ। ਆਹ ਵੇਖੋ ਜੀ, ਕਰੋ ਚੈੱਕ। 8 ਕਿਲੋ ਦੁੱਧ। ਸੂਆ ਵੀਰੇ ਦਾ ਕਿੰਨਾ ਹੋਊਗਾ?
ਸੂਆ ਵੀਰ ਤੀਜਾ ਹੋਊ ਇਹਦਾ ਵੀ।
ਤੀਜਾ ਸੂਆ। ਆ ਜਾ ਵੀਰ, ਮੋੜ ਲਾ। ਬਾਕੀ ਇਹ ਵੀ ਸੋਹਣੀ ਆ, ਦੁੱਧ ਵੀ ਚੰਗਾ ਹੋਣਾ ਦਾ, ਚਿੱਟਾ ਹੋਣਾ ਮੇਰੇ ਹਿਸਾਬ ਨਾਲ।
ਚਿੱਟਾ ਚਿੱਟਾ ਵੀਰ, ਚਿੱਟਾ ਦੁੱਧ ਚਿੱਟਾ।
ਜਰਸੀ ਦੇ ਵਿੱਚ ਆਉਂਦੀ ਆ ਹਨਾ।
ਹਾਂਜੀ ਹਾਂਜੀ, ਜਰਸੀ ਕ੍ਰੋਸ ਚ ਹੈ ਵੀਰ ਜੀ।
ਜੀ ਜੀ ਜੀ। ਬਾਕੀ ਇਹਨਾਂ ਵਹਿੜਾਂ ਦੀ ਡਿਮਾਂਡ ਵੀ ਚੰਗੀ ਹੁੰਦੀ ਆ। ਮੁੱਲ
ਹਾਂਜੀ ਪਤਾ ਕੀ ਵੀਰ ਜੀ, ਬਾਕੀ ਨਾ ਜਿੰਨਾ ਕੁ ਆਪਾਂ ਭਾਅ ਪਾਉਣਾ ਨਾ, ਓਨਾ ਕਿਸੇ ਨੇ ਦੁੱਧ ਪੀ ਕੇ ਨਾ ਫੇਰ ਇਹਨਾਂ ਨੇ ਸੱਜਰ ਕਰਕੇ ਵੇਚ ਲੈਣੀ ਏ।
ਜੀ। ਤੇ ਇਹ ਹਾਂਜੀ
ਇਹਨੇ ਵੀਰ ਜੀ ਹੁਣ ਗਾੜੀ ਆ ਗਿਆ ਸਿਆਲ, ਇਹਨੇ ਦੁੱਧ 10 ਕਿਲੋ ਵਰੇ ਮਾਂ ਨਾ ਪੈ ਜਾਣਾ ਵੀਰ।
ਠੀਕ ਆ।
ਗਾੜੀ ਸਿਆਲ ਗਰਮੀਆਂ ਥੋੜਾ ਡਾਊਨ ਹੁੰਦੀਆਂ ਡੰਗਰ, ਹਰ ਕੋਈ ਮੱਝ ਹੋਵੇ ਗਾਂ ਹੋਵੇ ਗਰਮੀਆਂ 'ਚ ਮਾਰ ਮਾਰ ਜਾਂਦਾ ਵਾ।
ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਮੈਂ ਨਾ 25,000 ਕਰ ਦਈਏ, ਕਿੰਨਾ ਕਾਇਮ ਕਰਦਾ ਵੀਰ,
ਮਾਣ ਤਾਣ ਕਿੰਨਾ ਕਰੇ? ਮੈਂ ਕਹਿੰਦਾ ਪੰਜ ਹੀ ਡਾ ਦਈਏ।
ਦਾ ਦੇ ਵੀਰ, ਦੇ ਦਾਂਗੇ ਵੀਰ, ਛੱਡ ਦਾਂਗੇ ਚੋਂ ਯਾਰ ਖੰਡ ਛੱਡ ਦਾਂਗੇ, ਉਹ ਚੋਂ ਛੱਡ ਛੱਡ ਦਾਂਗੇ ਭਾਈ, ਕਰ ਦਾਂਗੇ, ਹੱਥ ਜੋੜ ਕੇ ਕਰਾਂਗੇ, ਹੱਥ ਜੋੜ ਕੇ ਛੋੜ ਕਰਾਂਗੇ।
20,000 ਦੀ, 19,000 ਦੀ ਛੋੜੋ ਜੀ, 19,000 ਚੋਂ ਹੱਥ ਜੋੜ ਕੇ ਛੋੜ ਕਰੋਗੇ। ਠੀਕ ਆ। ਬਾਕੀ ਜਿਹਨੂੰ ਪਸੰਦ ਆਵੇ ਫੋਨ ਕਰੇ ਹਨਾ।
ਬਾਕੀ ਵੀਰ ਵੇਖੋ ਮਸਲਾ ਵਾ ਇਹ ਸਾਲ ਚੀਜ਼ ਆ।
ਜੀ।
ਮੇਰਾ ਭਰਾ ਪਿੰਡ ਦਾ ਆਪਣਾ ਵਪਾਰੀ ਵੀਰ 1,27,000 ਦੀ ਮੱਝ ਲਿਆਇਆ ਵਾ, ਤੇ ਮੱਝ ਰਾਤ ਹੀ ਆਈ ਉਹਦੇ ਕੋਲ, ਤੇ ਰਾਤ ਦੀ ਮੱਝ ਨੂੰ ਅਟੈਕ ਹੋ ਗਿਆ ਵੀਰ।
ਹਾਂਜੀ ਹਾਂਜੀ।
ਕਿਸਮਤ ਦੀਆਂ ਗੱਲਾਂ।
ਇਹ ਕਿਸਮਤ ਦੀਆਂ ਖੇਡਾਂ ਵੀਰ।
ਜੀ।
ਬਾਕੀ ਇਹ ਚੋਈਆਂ ਚ ਸੂਈਆਂ ਸਵਾਈਆਂ ਤੇ ਚੋ ਕੇ ਤਸੱਲੀ ਕਰੋ ਮੇਰਾ ਵੀਰ। ਕੋਈ ਰੁਪਈਏ ਦੀ ਗਰੰਟੀ ਨਹੀਂ ਹੈਗੀ ਆਪਣੀ।
ਤਸੱਲੀ ਕਰ ਲੈ। ਜੀ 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 ਜੀ।
ਆਪਣੀ ਆਪਣੇ ਘਰ ਦੀ ਗਰੰਟੀ, ਕਿਸੇ ਦੇ ਘਰ ਦੀ ਕੋਈ ਰੁਪਈਏ ਦੀ ਗਰੰਟੀ ਨਹੀਂ ਹੈਗੀ।
ਬੰਦੇ ਦਾ ਨਹੀਂ ਭਰੋਸਾ ਵੀਰ ਜੀ।
ਵੀਰ ਜੀ, ਬੰਦੇ ਦਾ ਭਰੋਸਾ ਕੋਈ ਨਹੀਂ। ਬਾਕੀ ਪਤਾ ਵੀਰ ਕਿਸੇ ਨੇ ਪੈਸੇ ਖਰਚਣਾ, ਆਪਾਂ ਪੈਸੇ ਖਰਚਣਾ। ਵੇਖੋ, ਮੇਰੇ ਕੋਲ ਚਾਰ ਗਾਵਾਂ ਮਗਰ ਬੱਝੀਆਂ ਵਾ, ਉਹ ਮੈਂ ਚੋਈਆਂ ਨਹੀਂ ਆਪਣੇ ਹੱਥੀਂ, ਉਦਾਂ ਫੜ ਕੇ ਲਿਆਇਆ, ਉਹ ਮੈਂ ਚੋਈਆਂ ਨਹੀਂ, ਮੈਂ ਤਾਂ ਵੀਡੀਓ ਵੀ ਪਾਈਆਂ ਨਹੀਂ, ਵੀਡੀਓ ਵੀ ਪਾਉਣੀਆਂ ਮੈਂ।
ਠੀਕ ਆ, ਠੀਕ ਆ, ਠੀਕ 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 ਆ।
ਮੇਰਾ ਵੀ ਜੀ ਕਰਦਾ ਮੈਂ 10 ਬੰਨਾ ਇੱਥੇ, ਪਰ ਇੱਥੇ ਆ ਕੇ ਚੋਵੇ ਕੋਈ।
ਆ ਜਿਹੜੀ ਆ?
ਇਹ ਵੀ ਵੀਰ ਜੀ ਤੋਕੜ ਜੇ, ਗਾਂ ਹੀਟ ਚ ਜੀ ਅੱਜ।
ਅੱਛਾ, ਹੀਟ ਚ ਆਈ ਆ।
ਹਾਂਜੀ, ਬਾਕੀ ਬਿਲਕੁਲ ਠੰਡੀ ਜੇ ਵੀਰ ਜੀ, ਚੁਆਈ ਚੂਈ ਬੜੀ ਕਾਇਮ ਜੇ ਗਾਂ ਦੀ।
ਆ ਵੇਖ, ਥਣ ਬੜਾ ਸੋਹਣਾ ਲੱਗਾ ਵੀਰ।
ਥਣ ਬਹੁਤ ਸੋਹਣਾ, ਕਮਾਲ ਦਾ ਬੇਕਮਾਲ ਥਣ ਆ ਵੀਰ ਜੀ।
ਆ ਵੇਖੋ ਜੀ।
ਬਾਕੀ ਵੇਖੋ ਥਣ ਐ ਮੱਝਾਂ ਵਰਗੀ ਚਵਾਈ ਗੜੀ ਨਹੀਂ ਦੀ, ਚਵਾਈ ਚੂਈ ਬੜੀ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ,
ਥਣ ਵੇਖੋ ਗੁੱਲੇ ਵਰਗਾ ਮੋਟਾ ਥਣ ਆ ਤੇ ਐ ਮੋਟਾ ਥਣ ਆ, ਵੇਖੋ ਬਹੁਤ ਸੋਹਣਾ ਥਣ ਆ।
ਬਿਲਕੁਲ ਮੋਟਾ ਮੂੰਹ। ਹਾਂਜੀ।
ਤੇ ਬਾਕੀ ਚਲੋ ਮਾਲਕ ਕਿਰਪਾ ਕਰੇ, ਸੋਹਣੀ ਆ ਗਾਂ ਜਿੰਨੀ ਵੀ।
ਜੀ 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 ਜੀ, ਠੀਕ।
ਬਾਕੀ ਚਲੋ ਚੰਗੀ ਆ ਗਾਂ ਸਾਰੇ ਬੰਨਿਓ।
ਹਾਂਜੀ, ਤੇ ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਦੁੱਧ ਵਿੱਚ ਹੋਊਗਾ 7.5 8 ਕਿਲੋ ਦੁੱਧ ਹੋਊਗਾ।
7.5 8 ਕਿਲੋ ਦੁੱਧ। ਬਾਕੀ ਸੋਹਣੀ ਆ, ਡੱਬ ਡੁੱਬ ਚੰਗਾ ਹਨਾ,
ਹਾਂਜੀ ਹਾਂਜੀ, ਡੱਬ ਚੰਗਾ, ਪ੍ਰਿੰਟ ਚੰਗਾ ਗਾਂ ਵੀਰ।
ਥਣ ਬੜਾ ਸੋਹਣਾ ਲੱਗਾ।
ਬਾਕੀ ਜੇ ਕੋਈ ਸਾਂਭ ਲੂਗਾ ਤੇ ਗਾੜੀ ਗਾਂ 10 ਕਿਲੋ ਦੁੱਧ ਚਵਾਈ ਜਾਊਗੀ।
ਅੱਜ ਹੀੜ 'ਚ ਜੇ ਟੀਕਾ ਲਵਾ ਦੇ ਕੋਈ ਤੇ ਗਾਂ ਨਿਕਲ ਆਵੇ।
ਨਹੀਂ, ਟੀਕਾ ਲਵਾ ਦਾਂਗੇ ਵੀਰ, ਸ਼ਾਮਾਂ ਤੱਕ ਆਪਣੇ ਕੋਲ ਟੀਕਾ ਲਵਾ ਦਾਂਗੇ ਆਪਾਂ ਨੂੰ, ਕੋਈ 100 ਰੁਪਈਏ ਨਾਲ ਫਰਕ ਨਹੀਂ ਪੈਂਦਾ।
ਠੀਕ ਆ।
ਉਹ
ਹਾਂਜੀ ਹਾਂਜੀ ਹਾਂਜੀ,
ਟੀਕਾ ਲਵਾਵਾਂਗੇ, ਨਾਲ ਪਾਈਆ ਤੇਲ ਦੇਵਾਂਗੇ, ਦੁੱਧ ਕਿਲੋ ਵਧਾਵਾਂਗੇ ਦਾ।
ਠੀਕ ਹੈ ਜੀ, ਠੀਕ ਆ। ਆਹ ਵੇਖੋ ਜੀ, ਕਰੋ ਚੈੱਕ, ਸੋਹਣੀ ਸੁਨੱਖੀ ਪੂਰੀ ਆ। ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ ਇਹਦਾ ਵੀ ਉਹਨਾਂ ਕੀ ਉਹਦੇ ਜਨਾ 22,000 ਰੁਪਈਆ।
ਕਿੰਨਾ ਕਾ? 22,000।
ਹਾਂਜੀ,
ਛੋੜ
ਜਿੰਨੀ ਕਰ ਦੋ ਭਿੰਡਰ ਸਾਹਿਬ, ਕਰ ਦੋ ਭਿੰਡਰ ਸਾਹਿਬ, ਕਰ 20 ਦੀ ਰਹਿ ਗਈ।
ਕਰ ਦਈਏ 2000 ਦੀ। ਕਿੰਨੇ ਦੀ ਬਾਕੀ? 20 ਦੀ। ਬਾਕੀ ਉਹ ਚੋਂ ਮਾਣ ਹੋ ਜੂ।
18,000 ਦੀ ਦੇ ਦਾਂਗੇ ਯਾਰ, 18,000 ਦੇ ਦਾਂਗੇ, 18,000 ਦੇ ਦਾਂਗੇ।
ਬਾਕੀ ਫੋਨ ਕਰੇ ਕੋਈ। ਠੀਕ ਆ, ਜਿਹਨੂੰ ਵੀ ਪਸੰਦ ਆਵੇ ਫੋਨ ਕਰੇ। ਬਾਕੀ ਥਣ ਆਹ ਵੇਖੋ ਜੀ।
ਫੋਨ ਕਰੇ ਵੀਰ, ਪਸੰਦ ਆਊਗੀ ਹੁਣ ਜਦੋਂ ਇਦਾਂ ਕਿਸੇ ਨੇ ਵੇਖਿਆ ਉਹਨੇ ਭਾਵੇਂ ਚਾਰ ਟਾਈਮ ਦੋਵੇਂ ਬੰਨੇ ਬਾਗ ਚੋਂ ਚੋ ਚੋਣ ਦੀ ਨਹੀਂ ਪਰਵਾਹ ਹੋਊਗੀ ਵੀਰ।
ਠੀਕ ਆ, ਠੀਕ ਆ, ਠੀਕ ਆ, ਸਹੀ ਆ।
ਹਾਂਜੀ,
ਬਾਕੀ ਸੋਹਣੀ ਸੁਨੱਖੀ ਪੂਰੀ।
ਬੋਲ ਬੋਲ ਸੋਹਣੀ ਵੀਰੇ।
ਹਾਂਜੀ, ਤੇ ਅਗਲੇ ਨੰਬਰ ਤੇ ਆ ਗਈ ਸੂਈ, ਤਾਜੀ ਸੂਈ, ਸਿੰਗ ਲੱਗਾ ਇਹਨੂੰ,
ਇਹ ਸੱਜਰ ਜਿਹੀ ਤਾਜੀ ਗਾਂ ਸੂਈ ਏ, ਸਿੰਗ ਲਗਾ ਨਿਗਾਹ ਝੁੰਗਾ ਸਿੰਗ ਜੇ। ਤੇ ਬਾਕੀ ਇਹ ਵੇਲੇ ਵੀਰੇ ਥੱਲੇ 17 18 ਕਿਲੋ ਬੋਲਾ ਹੀ ਹੋਊਗਾ।
17 18 ਕਿਲੋ ਬੋਲਾ।
ਬੱਚਾ ਨਾੜੂ ਤੇ ਬੱਚੀ ਬੱਚੀ ਵੀ ਖਾ ਵੀ ਜੇ ਪੰਜਵਾਂ ਦਿਨ ਛੇਵਾਂ, ਪੰਜਵਾਂ ਛੇਵਾਂ ਦਿਨ ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਕਿੰਨੇ ਕਿੰਨੇ ਦਿਨ ਦਾ ਸੂਆ ਵੀਰ ਜੀ ਇਹਦਾ? ਥਣ ਬੜਾ ਸੋਹਣਾ ਲੱਗਾ ਹਨਾ।
ਹਾਂਜੀ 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 ਵੀਰ ਜੀ,
ਠੀਕ ਆ, ਤੋਰ ਵੀਰ ਇਹਨੂੰ ਵੀ।
ਲਓ ਜੀ, ਲਓ ਮਾਰੇ।
ਬਾਕੀ ਬੱਚਾ ਮਗਰ ਵੱਛੀ, ਜਰਸੀ ਦੀ ਵੱਛੀ, ਜਰਸੀ ਦੀ ਆਪ ਆ।
ਵੱਛੀ ਵੱਛੀ ਵੀਰ, ਜਰਸੀ ਦੀ ਵੱਛੀ ਏ ਮਗਰ, ਜਰਸੀ ਦੀ ਆਪ ਆ।
ਤੇ ਚਵਾਈ ਵੀਰ ਜੀ ਰੱਸੀ ਪਾ ਕੇ
ਨਾ ਨਾ ਵੀਰ, ਭਾਵੇਂ ਇਦਾਂ ਚਲੋ, ਕੋਈ ਚੱਕਰ ਨਹੀਂ, ਪਰਵਾਹ ਨਹੀਂ ਕਰਮ ਵਾਲੀ ਨੂੰ ਕੋਈ।
ਐਦਾਂ ਚੋਲੋ। ਠੀਕ ਆ। ਬਸ ਹਵਾਨਾ ਬੜਾ ਸੋਹਣਾ
ਬਾਕੀ ਸਾਰੀ ਐ ਸਾਫ ਹੈ ਗਾਂ। ਇਹ ਸੂਈ ਸਵਾਈ ਵੀਰ, ਹਵਾਨਾ ਵੀਰ ਕੰਪੈਕਟਰ ਰਿਹਾ ਨਾ, ਇਹਨੂੰ ਕੋਈ ਢਿਲਵਾ ਢਿਲਵੇ ਦਾ ਡਰ ਹੁੰਦਾ ਦਾ, ਸਾਰਾ ਬਰਾਬਰ ਹੈ।
ਆ ਵੇਖੋ, ਅੱਗੇ ਪਿੱਛੇ ਬਰਾਬਰ ਹੀ ਆ ਜੀ। ਥਣਾ ਦਾ ਗੈਪ ਚੈੱਕ ਕਰ ਲਓ।
ਅਗਲੇ ਬੰਨੇ ਜਾ ਸਾਰੇ ਸਾਫ ਸਾਫ ਹੈ ਗਾਂ ਕੇ।
ਆ ਵੇਖੋ, ਜਰਸੀ ਆ ਪੂਰੀ ਕੈਮ, ਲਿੱਸੀ ਨੀ ਗੀ,
ਬਾਕੀ ਮਾਲਕ ਦੀ ਕਿਰਪਾ ਨਾਲ। ਨਹੀਂ ਨਹੀਂ, ਪੂਰੀ ਕਾਇਮ ਹੈ ਵੀਰ ਜੀ। ਸੂਝ ਵੀ ਆ ਗਏ ਗਾਂ, ਲਿੱਸੀ ਨਹੀਂ ਹੋਈ, ਸੂਝ ਵੀ ਆ ਗਈ, ਲਿੱਸੀ ਨਹੀਂ ਹੋਈ ਗਾਂ।
ਕੈਮ ਆ ਪੂਰੀ। ਆ ਵੇਖੋ, ਕਰੋ ਚੈੱਕ। ਬਾਕੀ ਥਣ ਬਹੁਤ ਚੰਗਾ ਲੱਗਾ ਜੀ ਇਹਨੂੰ।
ਚੱਲ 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 ਚੱਲ, ਜਾਣ ਦੇ। ਦੁੱਧ ਕਿੰਨਾ, 17 ਲੀਟਰ?
17 ਲੀਟਰ ਵੀਰ ਚਵਾ ਕੇ ਦਵਾਂ, ਦੁੱਧ ਬੁਲਾ ਲੈ ਕੋ ਬੋਲਾ ਮਾਲੇ, ਪੰਜਵੇਂ ਦਿਨ ਸੂਈ ਅੱਜ।
ਪੰਜਵਾਂ ਦਿਨ ਹੋ ਗਿਆ ਸੂਈ।
ਹਾਂ।
ਮੋੜ ਲਿਆ ਵੀਰ।
17 ਲੀਟਰ ਮੈਂ ਘਰੋਂ ਚਵਾ ਕੇ ਦਊਂਗਾ, ਭਾਵੇਂ 18 ਚਵਾ ਦਊਂਗਾ, 17 ਚਵਾ ਕਹਿ ਕੇ ਦਊਂਗਾ ਮੈਂ।
ਠੀਕ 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 ਆ। ਆਹ ਵੇਖੋ, ਕਰੋ ਚੈੱਕ। ਬਾਕੀ ਵੀਰ ਮਾਣ ਤਾਣ ਖੁੱਲੇ ਹੀ ਕਰ ਦਿੰਦਾ ਹੁੰਦਾ, ਜਿਹੜੇ ਵੀਰ ਨੂੰ ਪਸੰਦ ਹੋਵੇ ਫੋਨ ਜ਼ਰੂਰ ਕਰਿਆ ਕਰੋ।
ਵੱਛੀ ਵਿਖਾ ਮੇਰਾ ਭਰਾ।
ਵੱਛੀ ਵੀ ਸੋਹਣੀ ਆ ਜਰਸੀ ਦੀ।
ਅਰੇ ਓਏ।
ਆ ਵੇਖੋ, ਨਾੜੂ ਵੇਖੋ ਨਾਲ ਹੀ ਆ ਜੀ ਅਜੇ।
ਠੀਕ ਹੈ ਵੀਰ। ਨਾਲ ਨਾਲ ਹੈ ਨਾ।
ਹਾਂਜੀ।
ਇਹ ਨਾ ਕੋਈ 10 ਦਿਨਾਂ ਸੂਈ ਹੋਊਗੀ। ਜਿੱਥੇ ਕਹੋ ਆਹ ਵਿਖਾ ਦਈਏ ਮਾੜੀ ਜੀ ਲੱਸੀ ਏ।
ਵੱਛੀ ਲਾ ਕੇ ਦਿਖਾਉਣੀ ਆ।
ਵੱਛੀ ਲਾ ਦਈਏ, ਚਵਾ ਚੂ ਵਿਖਾ ਦਈਏ ਕਰਾਂ।
ਠੀਕ ਆ।
ਨਾ ਨਾ, ਵੱਛੀ ਲਾ, ਵੱਛੀ ਨਾ ਵੱਧ ਹੁੰਦਾ ਨਾ।
ਆਹ ਵੇਖੋ, ਵੱਛੀ ਲਾ ਕੇ ਦਿਖਾਤੀ ਆ। ਬਾਕੀ ਧਾਰਾਂ ਮਾਰ ਕੇ ਦਿਖਾ ਦੇਣੀਆਂ। ਤੇ ਕੱਲੀਆਂ ਧਾਰਾਂ ਤੇ ਨਾ ਤੁਸੀਂ ਵੀ ਰਿਓ, ਚਵਾਈ ਜ਼ਰੂਰ ਕਰਿਓ ਹਨਾ।
ਨਾ ਨਾ ਵੀਰ, ਵੇਖੋ ਪਤਾ ਕੀ ਹੈ, ਸਾਡਾ ਮਕਸਦ ਇੱਥੋਂ ਤੱਕ ਹੈ ਵੀ ਵੀਰ ਥਣ ਤੋਂ ਹੁਣ ਪੂਰ ਛੱਟੇ ਦਾ ਪਤਾ ਲੱਗ ਜਾਊਗਾ।
ਜੀ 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 ਜੀ।
ਤੇ ਦੁੱਧ ਦਾ ਤੇ ਵੀਰ ਜਿੰਨੇ ਪੈਸੇ ਖਰਚੇ ਦੁੱਧ ਉਹਨੇ ਚੋਣਾ ਜਾ ਕੇ ਉਹਨੇ।
ਦੁੱਧ ਆ ਕੇ ਚੋਵੇ ਹਨਾ।
ਹਾਂ।
ਰੱਸੀ ਪਾਉਣ ਦੀ ਵੀ ਲੋੜ ਪੈਂਦੀ ਕਿ ਨਹੀਂ?
ਰੱਸੀ ਪਾਉਣੀ ਪਾ ਲਓ, ਪਵਾ ਲੈਂਦੀ ਵੈ ਉਦਾਂ।
ਠੀਕ ਆ।
ਲੱਡੂ ਪਰਾਂ ਕਰਦਾ, ਵੱਛੀ ਪਰਾਂ।
ਬਾਕੀ ਮੱਖੀ ਮੱਛਰ ਆ, ਰੱਸੀ ਪਾ ਹੀ ਲੈਣੀ ਚਾਹੀਦੀ ਹੈ।
ਚਲੋ ਵੀਰ ਜੀ, ਅਗਲੇ ਦੀ ਸਮਝਿਆ ਆਪਣੇ ਦੀ। ਵਾਹ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਆ ਵੇਖੋ, ਕਰੋ ਚੈੱਕ ਜੀ। ਚਵਾ ਵੇਖੋ ਕਿੱਡਾ ਸੋਹਣਾ ਡਾਉਂਦਾ, ਧੂੜਾਂ ਪੂਰੀਆਂ, ਛਿੱਟੇ ਦੂਰ ਦੂਰ ਤੱਕ ਡਾਉਂਦਾ ਵੀਰ। ਧਾਰ ਬੜੀ ਮੋਟੀ ਆ।
ਚਵਾਈ ਮੱਝਾਂ ਵਰਗੀ ਵੀਰ, ਬਸ ਕਰੀਏ ਡੋਲੀ ਨਾ ਤਲੇ।
ਹਾਂਜੀ ਹਾਂਜੀ ਹਾਂਜੀ। ਬਾਲਟੀ ਰੱਖ ਲਿਆ ਕਰੋ। ਹੋਰ ਵੀ ਭੈਣ ਭਰਾ ਜਦੋਂ ਮਾਰਦੇ ਆਪਾਂ ਤੇ ਇਹੀ ਕਹਿੰਦੇ ਬਾਲਟੀ ਰੱਖ ਲਿਆ ਕਰੋ। ਤੇ ਹਾਂਜੀ ਵੀਰ ਜੀ, ਦੱਸੋ ਫੇ।
ਮੈਂ ਨਾ 65,000 ਮੁੱਲ ਕਰ ਲਈਏ।
ਜਾਇਜ਼ ਜਿਹਾ ਕਰ ਜੇ। ਪੰਜ ਢਾ ਦਈਏ ਮੈਂ ਕਿਹਾ।
ਇੱਕੋ ਗੱਲ ਵੀਰ, ਪੰਜ ਉਡਾ ਦਾਂਗੇ, 55 ਦੇ ਦਾਂਗੇ।
ਹਾਂਜੀ, 55 ਦੀ। ਉਹ ਚੋਂ ਛੋੜ।
ਉਹ ਚ ਵੀ ਆਏ ਗਏ ਭੈਣ ਭਰਾ ਦਾ ਮਾਣ ਤਾਣ ਕਰਾਵਾਂਗੇ। ਬਾਕੀ ਵੀਰ ਵੇਖੋ, ਸਾਡੀ ਛੋੜ ਤੇ ਜਾਂ ਕੋਈ ਮੁੱਲ ਤੇ ਨਾ ਜਾਵੇ, ਸਾਡਾ ਦੁੱਧ ਚੋ ਕੇ ਜਾਵੇ ਕੋਈ।
ਚਵਾਈ ਚੈੱਕ ਕਰ ਲਿਓ, ਚਵਾਈ ਜਿਹੜੀ ਲੱਗੀ ਆ ਨਾ,
ਚਵਾਈ ਚੈੱਕ ਕਰਕੇ ਖੜੇ, ਕੋਈ ਸੱਜੇ ਰਿਆ ਕੋਈ ਤੋਕੜਿਆ, ਜਿੱਦਾਂ ਦੀ ਵੀ ਆ, ਸਾਰੇ ਚਵਾਈ ਚੈੱਕ ਕਰਕੇ ਖੜਨੀ।
ਚਵਾ ਜਿਹੜਾ ਗਾਂ ਲੱਗਾ ਨਾ, ਲੱਖ ਰੁਪਈਏ ਵਾਲੀ ਗਾਂ ਨੂੰ ਨਹੀਂ, ਮੱਝ ਨੂੰ ਨਹੀਂ ਲੱਗਾ ਹੁੰਦਾ।
ਲੱਖ ਰੁਪਏ ਦੀ ਗਾਂ। ਬਾਕੀ ਵੀਰ ਗਾਂ ਵੀ ਸੋਹਣੀ ਆ, ਸਾਰੇ ਬੰਨੇ ਗੋਲ ਆ ਗਾਂ, ਲਿੱਸੀ ਨਹੀਂ ਗਾਂ, ਇਹਨੇ ਦਾਗ ਨਹੀਂ 1 ਰੁਪਈਏ ਦਾ ਵੀ ਹੈਗਾ ਗਾਂ।
ਜੀ ਜੀ ਜੀ। ਬਾਕੀ ਖੁੰਝੀ ਨਹੀਂ ਗੀ, ਦਾਗ ਨਹੀਂ ਕੋਈ ਉੱਤੇ, ਸਿੰਘ ਦਾ ਦਾਗ ਵੀ ਨਹੀਂ ਹੈਗਾ।
ਗਾਂ ਸਾਰੇ ਬੰਨੇ ਸਿੰਘ ਦਾ ਦਾਗ ਨਹੀਂ ਆ, ਮਾਲਕ ਦੀ ਕਿਰਪਾ ਨਾਲ ਸਾਰੀ ਸਾਫ਼ ਹੈ ਗਾਂ।
ਹਾਂ
ਬਾਕੀ ਪਤਾ ਕੀ ਵੀਰੇ, ਹਰ ਕਿਸੇ ਨੇ ਪੈਸੇ ਖਰਚਣੇ ਮੇਰਾ ਵੀਰਾ, ਚੋ ਕੇ ਖੜੇ ਜਿਹੜਾ ਮਰਜੀ ਹੈ, ਕੋਈ ਤੋਕੜਿਆ ਕੋਈ ਸੱਜੇ ਰਿਆ, ਚੋ ਕੇ ਖੜੋ ਮੇਰਾ ਭਰਾ।
ਜੀ। ਚੋ ਕੇ ਹੀ ਸਵਾਦ ਆਉਣਾ। ਤੇ ਅੱਗੇ ਇਹ ਤੋਕੜ ਆ ਗਈ,
ਤੋਕੜ ਤੋਕੜ ਵੀਰ ਕਰਕੇ ਦੇਵਾਂਗੇ ਆਪਾਂ।
ਤੋਰ ਵੀਰ ਇਹਨੂੰ ਵੀ। ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਦੁੱਧ ਹੋਊਗਾ 15 ਕਿਲੋ ਵੀਰ ਜੀ।
ਕੱਦ ਇਹ ਆ ਵੀ ਸੋਹਣਾ ਵਾ ਕੱਦ ਹਨਾ।
ਕੱਦ ਖਾੜ ਸਾਰੇ ਬੰਨੇ ਗਾਂ ਸਾਫ਼ ਹੈ ਵੀ, ਥਾਣ ਕਿਰਪਾ ਮਾਲਕ ਦੀ ਬਾਬੇ ਦੀ।
ਥਣ ਵੀ ਚੰਗਾ ਸੋਹਣਾ ਲੱਗਾ। ਜੀ ਜੀ ਜੀ।
ਇਹਨੂੰ ਗਾਂ ਨੂੰ ਵੀਰ ਜੀ ਆਪਾਂ ਤੋਕੜ ਕਰਕੇ ਦੇਵਾਂਗੇ। ਇਹਨੂੰ ਸੂਈ ਨੂੰ ਅਜੇ 22-23 ਦਿਨ ਹੋਏ ਜੇ, 22-23 ਦਿਨ ਸੂਈ ਨੂੰ ਹੋਏ, ਆਪਾਂ ਤੋਕੜ ਕਰਕੇ ਦੇਵਾਂਗੇ ਇਹਨੂੰ।
ਅੱਛਾ, 22-23 ਦਿਨ ਹੋਏ।
ਸੱਜਰ ਨਹੀਂ ਆਪਾਂ ਕਹਿੰਦੇ, ਆਪਾਂ ਤੋਕੜ ਕਰਕੇ ਦੇਵਾਂ। ਦੁੱਧ 15 ਕਿਲੋ ਚੋ ਜੂਗੀ ਤੇ ਗਾਂ ਲੈ ਜਾਓ, ਨਹੀਂ ਚਵਾਊਗੀ ਤੇ ਵੀਰ ਸਾਡੇ ਘਰੇ ਵੱਜੀ ਚਵਾ ਕੇ ਦੇਵਾਂਗੇ ਵੀਰ ਜੀ, ਇਹ ਚਵਾ ਕੇ ਦੇਵਾਂਗੇ।
ਹੁਣ 15 ਕਿਲੋ ਦੁੱਧ ਇਹਦੇ ਕੋਲ ਤਿਆਰ ਆ ਜਿਹੜਾ। ਠੀਕ ਆ।
ਲੱਤੋਂ ਖੋਲਾਂ ਸੰਗਲ।
ਬੱਚਾ ਨਹੀਂ ਹੈਗਾ ਤਾਂ ਸੂਈ ਦਾ ਪਤਾ ਕਿੰਨੇ ਕੁ ਚਿਰ ਦੀ ਆ?
ਨਹੀਂ ਬੱਚਾ ਨਹੀਂ ਵੀਰ ਜੀ ਹੈਗਾ। ਸੂਈ ਨੂੰ ਵੀਰ ਜੀ 22-23 ਦਿਨ ਹੋਏ ਜੀ, ਮਹੀਨਾ ਨਹੀਂ ਹੋਇਆ।
22-23 ਦਿਨ ਹੋਏ, ਬੱਚਾ ਮਰ ਗਿਆ ਉਹ।
ਹਾਂਜੀ, ਫੁੱਲ ਗਾਂ ਐਕਟਿਵ ਆ
ਤੋਕੜ ਮੰਨ ਕੇ ਹੀ ਖੜੇ ਅਗਲਾ ਹਨਾ।
ਵੀਰ। ਤੋਕੜ ਮੰਨ ਕੇ ਦੇਣਾ ਆਪਾਂ, ਸੱਜਰ ਦਾ ਨਾਂ ਨਹੀਂ ਲਿਆ
ਹਾਂਜੀ।
ਆਪਾਂ, ਜਾਂ ਸੱਜਰ ਦੇਣ ਦਾ ਜਾਂ ਸੱਜਰ ਨਾਂ ਲਾਇਆ ਨਾ ਲਿਆ ਹੋਵੇ।
ਆਹ ਵੇਖੋ ਜੀ, ਕਰੋ ਚੈੱਕ, ਕਾਇਮ ਆ ਪੂਰੀ, ਥਣ ਬੜਾ ਸੋਹਣਾ ਲੱਗਾ। ਆਹ ਵੇਖੋ ਜੀ, ਜਾਣ ਦੋ।
ਥਣ ਵੀਰ ਹਵਾਨਾ ਵੇਖੋ, ਤੁਹਾਨੂੰ ਦੱਸਣ ਡਿਆ ਵੀ ਸੱਜਰੇ ਸੱਜਰੀ ਗਾਂ।
ਹਾਂਜੀ, ਹਾਂਜੀ, ਹਾਂਜੀ।
ਇਹ ਤੋਕੜਾਂ ਦੇ ਆ ਪਾਈਆਂ ਹੀ ਆਪਾਂ, ਤੋਕੜਾਂ ਦੇ ਤੁਹਾਨੂੰ ਪਤਾ ਲੱਗ ਹੀ ਜਾਣਾ, ਤੋਕੜਾਂ ਦੇ ਤੇ ਸੱਜਰਾਂ ਦਾ ਕੀ ਫਰਕ ਹੁੰਦਾ। ਬਾਕੀ ਇਹ ਲਾਗੇ ਦੇ ਸੱਜਰ ਬੱਝੀ, ਤੁਹਾਨੂੰ ਦੱਸ ਦੇਣਾ ਵੀ ਸੱਜਰ ਆ ਗਾਂ।
ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ 50,000 ਰੁਪਏ ਵੀਰ।
ਮਾਣ ਤਾਣ?
ਜਿੰਨਾ ਕਹੋ ਭਿੰਡਰ ਸਾਹਿਬ ਕਰ ਦਾਂਗੇ।
5000 ਹੀ ਕਰ ਦਈਏ।
ਹੋਰ ਨਾ ਪੰਜ ਕਰ ਦਈਏ।
40 ਦੀ?
40 ਦੀ।
ਛੋੜ ਕਿੰਨੀ?
ਉਹ ਚੋਂ ਵੀ ਆਏ ਗਿਆ ਭੈਣ ਭਰਾ ਦਾ ਹੱਥ ਜੋੜ ਕੇ ਮਾਣ ਕਰਾਂਗੇ। ਕੋਈ ਇੱਥੇ ਆਣ ਕੇ ਚੋ ਕੇ ਤਸੱਲੀ ਕਰਕੇ ਖੜੇ ਆ।
40,000 ਜੋ।
ਦੇ ਦਾਂਗੇ।
ਬਾਕੀ
ਚਵਾਈ ਚੁਈ ਦੀ ਮਾਲਕ ਦੀ ਕਿਰਪਾ ਨਾਲ ਸੋਹਣੀ ਜੀ।
ਆਹ ਵੇਖੋ ਜੀ, ਕਰੋ ਚੈੱਕ। ਚਵਾ ਦਾ ਵੀ ਸੋਹਣਾ ਲੱਗਾ ਜੀ। ਠੀਕ ਹੈ ਜੀ।
ਦੁੱਧ ਚਿੱਟਾ ਵੀਰ ਜੀ?
ਦੁੱਧ ਚਿੱਟਾ ਇਹਦਾ।
ਦੁੱਧ ਮੱਝਾਂ ਵਰਗਾ ਜੇ।
ਠੀਕ ਆ।
ਇੱਕ ਡੇਅਰੀ ਵਾਲੇ ਚੱਲ ਗਈ, ਮੱਝਾਂ ਲਈ ਪਾਉਣਾ ਦੁੱਧ ਨੇ।
ਠੀਕ ਆ। ਤੇ ਅੱਗੇ ਆ ਗਈ ਆ ਨਗੀਨਾ ਜਿਹੜਾ।
ਇਹ ਨਗੀਨਾ ਆਪਣਾ ਆਏ ਵੀਰ।
ਇਹ ਗਿਫਟ?
ਇਹ ਗਿਫਟ ਨਹੀਂ ਦੇਣਾ ਵੀਰ।
ਗਿਫਟ ਦੇ ਦਈਏ, ਇਦਾਂ ਕਰੀਏ, ਜਿਹੜੀਆਂ ਤਿੰਨ ਖਰੀਦੇ ਉਹਦੇ ਨਾਲ ਇੱਕ ਇਹ ਫ੍ਰੀ।
ਜਿਹੜਾ ਤਿੰਨ ਖਰੀਦ, ਤਿੰਨ ਪਤਾ ਕੀ ਮਸਲਾ, ਅੱਗੇ ਵੀ ਆਪਾਂ ਪਾਇਆ ਗਿਫਟ ਇੱਕ, ਉਹ ਵੀਰ ਕਹਿੰਦਾ ਤੁਸੀਂ ਗਲਤ ਗੱਲ ਕੀਤੀ ਆ।
ਹਾਂ।
ਮੈਨੂੰ ਵੀਰ ਇੱਥੇ ਕਹਿ ਕੇ ਗਿਆ, ਮੈਂ ਭਰਾ ਕਿਰਾਇਆ ਗੱਡੀ ਦਾ ਮੈਂ ਦੇ ਦੇਣਾ, ਵੱਖਰੀ ਲੱਦ ਕੇ ਲੈ ਜਾ।
ਹਾਂ।
ਅੰਬੋਹਰ ਤੋਂ ਆਇਆ ਵੀਰ, ਮੈਂ ਵੀਰ ਗੱਡੀ ਦਾ ਕਿਰਾਇਆ ਮੈਂ ਦੇ ਦੇਣਾ, ਵੱਖਰੀ ਲੱਦ ਕੇ ਲੈ ਜਾ। ਆਪਾਂ ਪਾਈ ਨਾ ਸਿੰਗਾਂ ਵਾਲੀ ਗਾਂ ਗਿਫਟ ਇੱਕ, ਦੋਵਾਂ ਦੇ ਨਾਲ ਇੱਕ ਫ੍ਰੀ। ਹਾਂ। ਉਹਨਾਂ ਤੁਸੀਂ ਗਿਫਟ ਤਾਂ ਪਾਇਆ ਵਾ ਵੀ ਦੋ ਤਿੰਨ ਜਾਣੀਆਂ ਨੇ ਇੱਕ ਗੱਡੀ 'ਚ।
ਅੱਛਾ।
ਮੈਂ ਵੀਰ ਮਸਲਾ ਕੋਈ ਨਹੀਂ, ਤੂੰ ਵੱਖਰੀ ਲੈ ਜਾ ਮੇਰਾ।
ਨਹੀਂ, ਗੱਡੀ ਜਾਣੀ ਹੈ ਕਿਉਂ ਨਹੀਂ, ਗੱਡੀ ਵੱਡੀ ਕਰ ਲੈ।
ਯਾਰ ਪਤਾ ਕੀ ਆ, ਆਪਾਂ ਅਗਲੇ ਨੂੰ ਜਦੋਂ ਆਪਾਂ ਅਗਲੇ ਨਾਲ ਬਹਿਸ ਕਰਦੇ ਨਾ, ਉਹ ਅਗਲਾ ਫਿਰ ਦੋ ਵਾਰ ਕਰਦਾ। ਆਪਾਂ ਮੈਂ ਕਿਹਾ ਵੀਰ ਜੀ ਤੁਸੀਂ ਗੱਡੀ ਦਾ ਕਿਰਾਇਆ ਮੈਂ ਦੇ ਦੇਣਾ, ਲੱਦ ਲੱਦ ਕੇ ਲੈ ਜਾ।
ਚਲੋ।
ਫਿਰ ਆਂਹਦਾ ਨਹੀਂ ਮੇਰੇ ਕੋਲ ਪੱਠੇ ਨਹੀਂ ਪੈਣੇ, ਫਿਰ ਮੈਂ ਬੰਦਾ ਘੱਲਾ ਦੇਣਾ।
ਗੇਰ ਆਏ?
ਇਹ ਗੇਰ ਚ ਹੈ ਵੀਰ ਜੀ, ਪਿਓਰ ਗੇਰ ਚ ਆ ਗਏ।
ਠੀਕ ਆ।
ਤੇ ਬਾਕੀ ਮਾਲਕ ਦੀ ਕਿਰਪਾ ਨਾਲ ਸਾਰੀ ਸਾਫ ਜੇ ਵੱਛੀ।
ਜੀ ਜੀ। ਬਣੀ ਕਿ ਨਹੀਂ ਅਜੇ, ਟੀਕਾ ਲੱਗਾ?
ਨਹੀਂ ਵੀਰ, ਟੀਕਾ ਨਹੀਂ ਲੱਗਾ, ਟੀਕਾ ਨਹੀਂ ਲੱਗਾ।
ਅਜੇ ਖੀਰੀ ਹੈ ਕਿਦਾਂ?
ਖੀਰੀ ਵੀਰ, ਖੀਰੀ, ਖੀਰੀ ਵੱਛੀ ਦੀ। ਐ ਬਿਲਕੁਲ ਠੰਡੀ ਹੈ ਵੱਛੀ।
ਥਣ ਵੇਖੋ ਕਿੱਡਾ ਸੋਹਣਾ, ਝੋਲੀ।
ਥੋੜਾ ਕੈਮਰੇ ਡਰਦੀ ਜੇ।
ਹਾਂਜੀ, ਝੋਲੀ ਵੇਖੋ।
ਐ ਮਾਲਕ ਦੀ ਕਿਰਪਾ ਪੂਰੀ ਫੁੱਲ ਕੇ।
ਠੀਕ ਆ। ਆਹ ਵੇਖੋ ਜੀ। ਸੋਹਣੀ ਆ, ਬਰੀਡ ਵਾਲੀ ਆ।
ਸੋਹਣੀ ਬਰੀਡ ਵਾਲੀ ਵੱਛੀ ਵੀਰ।
ਬਾਕੀ ਚੰਗੇ।
ਇਹ ਪਾਲੇ ਕੋਈ ਦੇ ਵੀਰ, ਘਰ ਵਾਲਾ ਦੁੱਧ ਨਾਲ ਜਿਹੜਾ ਬਹੁਤ ਵਧੀਆ ਹੁੰਦਾ ਇਹਦਾ।
ਹਾਂਜੀ ਹਾਂਜੀ, ਮੰਨਦੇ ਆ ਜੀ ਇਹਨਾਂ ਨੂੰ।
ਮੰਨਦੇ, ਮੰਨਦੇ ਵੀਰ ਇਹਨਾਂ ਨੂੰ।
ਜੀ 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 ਜੀ।
ਚਲੋ ਬਾਕੀ ਵੀਰ ਆਪਣੀ ਸਮਝ ਵੇਖਣੀ ਕਿਸੇ ਨੇ।
ਆ ਜਾ ਵੀਰ, ਆ ਜਾ। ਕਰੋ ਚੈੱਕ।
ਹਾਂ, ਬੋਲ ਬੋਲਦਿਆ ਬੱਚਾ।
ਤੇ ਵੀਰ ਜੀ, ਕਿੰਨਾ ਕਰਨਾ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਕੀ ਕਰੀਏ, 15,000 ਰੁਪਇਆ ਵੀਰ।
ਮਾਣ ਤਾਣ?
ਤੁਸੀਂ ਕਰ ਦਿਓ ਜੋ ਕਰਨਾ ਜਾਣਾ।
ਕਰ ਦਈਏ 2000 ਦਾ?
3000 ਛੱਡ ਦਾਂਗੇ ਵੀਰ।
ਕਿੰਨੇ, 12,000 ਦੀ?
12,000 ਦੇਵਾਂਗੇ।
ਬਾਕੀ ਜਿਹਨੂੰ ਪਸੰਦ ਹੈ ਫੋਨ ਕਰੇ, ਹਨਾ?
ਫੋਨ ਕਰੇ ਵੀਰ, ਭਾਵੇਂ ਤੁਸੀਂ ਜਾ ਕੇ ਲਾ ਲਿਓ।
ਨਾ, ਮੈਂ ਤਾਂ ਕਹਿੰਦਾ ਇਦਾਂ ਲੱਦ ਕੇ ਘੱਲ ਦੇ ਮੈਨੂੰ 4000 ਦੀ।
ਫਿਰ ਤੇ ਵੀਰ ਗਲਤ ਗੱਲ ਹੈ ਨਾ, ਇਦਾਂ ਨਾ ਵੇਖ ਤੂੰ ਹੁਣ ਹਿਸਾਬ ਲਾ ਵੀ।
ਜੇ ਤੂੰ ਇਹ ਗੱਲ ਕਰਦਾ ਫੋਨ ਜਾ ਕੇ
ਦੋ ਬੋਰੀਆਂ ਫੀਡ ਦੀਆਂ ਲਾ ਲੀਆਂ, ਖਾ ਲੀਆਂ ਨੇ।
ਮੈਂ ਕੱਚਾ ਮੁੱਲ ਨਹੀਂ ਲਾਇਆ, ਵੇਖ ਲੈ ਦੇਣੀ ਆ ਤੇ ਮੁੱਕਰਦਾ ਵੀਡੀਓ ਤੇ, ਵੀਡੀਓ ਤੇ ਹੀ ਹੈ।
ਨਹੀਂ। 10,000 ਦੀ ਲੈ ਜਾ, ਤੇਰੇ ਲਈ 10,000 ਤੂੰ ਭਰਾ। ਵੀਡੀਓ 10,000 ਤੇਰੇ ਲਈ।
ਨਾ, ਮੈਂ ਆਪਣੇ ਹਿਸਾਬ ਨਾਲ ਮੈਂ ਕਿੰਨੇ ਦੀ ਵੇਚੂੰ ਮੁੜ ਕੇ?
ਉਹ ਵੀਰ ਤੂੰ ਜ਼ਰੂਰ ਵੇਚਣੀ, ਘਰੇ ਰੱਖੀਂ ਗੁਰੂਆ।
ਨਹੀਂ, ਮੈਂ ਵੇਚਣ ਨੂੰ ਖੜਨੀ।
10,000 ਰੁਪਏ ਦੇ।
ਮੌਕਾ ਤੇਰੇ ਹੱਥ ਆ, ਆਪਾਂ ਮੁੱਲ ਕੱਚਾ ਨਹੀਂ ਲਾਇਆ ਤੈਨੂੰ, ਵੇਖ ਲੈ ਭਰਾ।
ਵੀਰ ਜੀ, ਮੈਂ ਵੀ ਤੁਹਾਡੇ ਕੋਲ ਬਾਹਲੇ ਮੰਗੇ ਨਹੀਂ ਆ, ਮੈਂ ਵੀ ਤੁਹਾਨੂੰ ਕਿਹਾ 10,000 ਦੀ ਲੈ।
ਤੁਸੀਂ ਸੋਚੋ ਵੀ 4000 ਮੈਂ ਤੈਨੂੰ ਦੇਣ ਡਿਆ, 1000 ਰੁਪਈਆ ਕਿਰਾਇਆ 5 ਚ ਮੈਨੂੰ ਪੈ ਗਈ।
ਹਾਂਜੀ, ਪੰਜ ਦੀ ਪੈ ਗਈ ਤੁਹਾਨੂੰ ਵੀਰ ਜੀ।
ਹਾਂ।
ਤੇ ਵੀਰ ਜੀ, ਤੁਸੀਂ ਇਦਾਂ ਕਰੋ, ਹਾਂ, ਤੁਸੀਂ ਕੱਲ ਰੇੜੀ ਵਾਲੀ ਵੀਡੀਓ ਪਾਈ ਨਾ ਇੱਕ, ਤੁਸੀਂ ਰੇੜੀ ਲੈ ਆਏ ਪਿੰਡੋਂ, ਜ਼ਰੂਰ ਤੁਸੀਂ ਕਿਰਾਇਆ ਦੇਣਾ।
ਹਾਂ।
ਕੱਲ ਤੁਸੀਂ ਗੱਡੀ ਦਾ ਕਿਰਾਇਆ ਜ਼ਿਆਦਾ ਮੰਗਦਾ, ਅੱਜ ਕੀ ਆ? ਅੱਜ ਵੀ ਰੇੜੀ ਲੈ ਆਇਓ।
ਨਹੀਂ, ਰੇੜੀ ਐਡੀ ਦੂਰ ਨਹੀਂ ਲਿਆਈ ਜਾਣੀ।
ਕੋਈ ਨਹੀਂ, ਮੋਟਰਸਾਈਕਲ ਲੈ ਆਇਓ।
ਠੀਕ, ਇਹ ਵੀ ਗੱਲ ਆ, ਮੋਟਰਸਾਈਕਲ ਵਾਲੀ ਰੇੜੀ ਤੇ ਜਾ ਸਕਦੀ ਹੈ।
ਜਾ ਸਕਦੀ ਵੀਰ ਜੀ, ਜਾ ਸਕਦੀ ਆ।
ਨਹੀਂ, ਪਰ ਧੱਕਾ ਨਹੀਂ ਕਰਨਾ, ਰਕਮ ਦੀ ਹੈਗਾ।
ਨਹੀਂ, ਗਾਂ ਵੱਛੀ ਚੰਗੀ ਵੀਰ ਬਾਕੀ ਸੋਹਣੀ ਆ।
ਵੇਖ ਲਈ, ਜੇ ਤੇ ਤੇਰੀ ਕਿਸੇ ਨਾਲ ਗੱਲ ਬਣ ਗਈ, ਜੇ ਨਾ ਬਣੀ ਤੇ ਮੈਨੂੰ ਲੱਦ ਕੇ ਘੱਲ ਦੀਂ, 5000 ਚ ਪਹੁੰਚ ਕਰਦੀਂ ਚੱਲ।
ਚਲੋ ਕੋਈ ਨਹੀਂ, ਵੇਖ ਲਾਂਗੇ ਪਿੰਡ ਸਾਹਿਬ, ਕੋਈ ਨੀ। ਤੁਹਾਡਾ ਮਾਣ ਆ, ਕੋਈ ਨਹੀਂ ਲੈ।
ਹਾਂ।
ਤੁਹਾਡੇ ਲਈ 9000 ਰੁਪਏ ਦੀ।
ਤੇ ਬਾਕੀ ਮਾੜੇ ਫੇਰ ਭੈਣ ਭਰਾ।
ਪਤਾ ਕੀ ਵੀਰ, ਵੇਖ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਤੇ ਬਾਕੀਆਂ ਨੂੰ 9000 ਦੀ ਦੇ ਦੀਂ ਫੇਰ ਕੇ।
ਤੇਰੇ ਲਈ ਵੀਰ 500 ਰੁਪਏ ਹੋਰ ਛੱਡ ਦਾਂਗੇ।
ਠੀਕ ਹੈ, ਕਰਨੀ ਕੋਈ ਗੱਲਬਾਤ ਹੋਰ?
ਬਾਕੀ ਵੀਰ ਵੇਖੋ, ਸਾਰੀਆਂ ਸੂਈਆਂ ਸਵਾਈਆਂ ਵਾ, ਸਾਰੀਆਂ ਥਣ ਵਗਦੇ ਵੀਰ, ਇਹ ਚੋ ਕੇ ਖੜੋ, ਕੋਈ ਗੱਭਣ ਨਹੀਂ ਹੈਗੀ, ਕੋਈ ਤਿੱਪਣ ਦੀ ਲੋੜ ਨਹੀਂ, ਸਾਰੇ ਚੋ ਕੇ ਖੜੋ, ਤਿੰਨ ਟਾਈਮ ਚੋ, ਚਾਰ ਟਾਈਮ ਚੋ।
ਜੀ। ਤੇ ਬਾਕੀ ਜਿੱਦਾਂ ਵੀਰ ਨੇ ਕਿਹਾ ਵਾ, ਚੋ ਕੇ ਖੜੋ, ਜੇ ਤੁਹਾਨੂੰ ਪਸੰਦ ਆਉਂਦੀ ਹੈ ਪੈਸੇ ਦਿਓ, ਨਹੀਂ ਪਸੰਦ ਆਉਂਦੀ ਤੇ ਕੋਈ ਚੱਕਰ ਨਹੀਂ ਆ, ਪੈਸੇ ਦੇਣ ਦੀ ਨਹੀਂ ਲੋੜ।
ਆਪਣੀ ਤਸੱਲੀ ਕਰਕੇ ਖੜੋ। ਬਾਕੀ ਵੀਰ ਵੇਖਿਆ, ਇੱਕ ਵੀਰ ਇੱਕ ਗੱਲ ਤੋਂ ਡਰਦੇ ਆ। ਬਾਕੀ ਮੇਰੇ ਵੀਰ ਨਾ, ਸਲਾਹ ਵਾਲਿਆਂ ਨੂੰ ਵੀਰਾਂ ਨੂੰ ਬੇਨਤੀ ਆ, ਵੀਰ ਵੇਖ, 11 ਵਜੇ ਤੁਸੀਂ ਫੋਨ ਲਾਉਣ ਡਏ ਜੇ, ਫਿਰ ਤੁਸੀਂ ਕਹਿਣਾ ਵੀਰ ਸਵੇਰੇ ਲਾਵਾਂਗੇ, ਫਿਰ ਸਵਾਦ ਨਹੀਂ ਆਉਂਦਾ ਵੀਰ ਤੂੰ ਸਵੇਰੇ ਲਾ ਲਈਂ। ਮੈਂ ਰਾਤ ਕਿਹੜੇ ਚੋਲੇ ਲੱਗਾ ਜਾਂ ਵੇਚ ਲੱਗਾ।
ਹਾਂ।
ਮੇਰੇ ਭਰਾ ਨਾ
ਇਸੇ ਕਰਕੇ ਇਹ ਵੀਰ ਦਾ ਅੱਗੇ ਵੀ ਸ਼ਿਕਾਇਤ ਆਈ ਸੀ, ਵੀਡੀਓ ਜ਼ਿਆਦਾ ਚੱਲ ਜਾਂਦੀ ਹੈ, ਸਲਾਵਾਂ ਵਾਲਿਆਂ ਦੇ ਫੋਨ ਜ਼ਿਆਦਾ ਆ ਜਾਂਦੇ ਆ ਤੇ ਜਿਹਨੇ ਖਰੀਦਣੇ ਹੁੰਦੇ ਉਹ ਮਾਲ ਰਹਿ ਜਾਂਦਾ, ਜਦੋਂ ਵੀਡੀਓ ਜ਼ਿਆਦਾ ਚੱਲ ਜਾਂਦੀ ਆ ਫੇਰ ਇਸ ਕਰਕੇ ਹੋ ਜਾਂਦਾ ਵੀ ਮਾਲ ਵਿਕ ਗਿਆ ਹੋਣਾ।
ਸਲਾਹ ਵਾਲੇ ਫੋਨ ਜ਼ਿਆਦਾ ਆ ਜਾਂਦੇ ਆ। ਉਹ ਜਰਾ ਰਹਿ ਜਾਂਦਾ ਵੀ ਬਈ ਵੀਡੀਓ ਚੱਲ ਜਾਂਦੀ ਆ। ਬਿਲਕੁਲ ਜੀ ਬਿਲਕੁਲ।
ਤੇ ਵੀਰ ਨੂੰ ਫੋਨ ਕਰਦੇ ਹੀ ਰਿਹਾ ਕਰੋ, ਉਹ
ਆਪਣੇ ਕੋਲ ਵੀਰ ਕੋਈ ਨਾ ਕੋਈ ਮਾਲ ਡੰਗਰ ਤੁਰਿਆ ਰਹਿੰਦਾ ਤੇ।
ਉਹ ਵਿਕ ਵੀ ਜਾਵੇ, ਨਵਾਂ ਆ ਜਾਊਗਾ, ਨਵਾਂ ਲੈ ਕੇ ਚੱਲ ਜਿਓ ਜੀ।
ਬਿਲਕੁਲ ਜੀ ਬਿਲਕੁਲ।
ਤੇ ਆ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ ਜੀ।
ਆਪਣੀ ਤਸੱਲੀ ਜ਼ਰੂਰ ਕਰਨੀ ਵੀਰ, ਨਾ ਮੇਰੇ ਤੇ ਰਹਿਣਾ ਨਾ ਭਿੰਡਰ ਸਾਹਿਬ ਤੇ ਰਹਿਣਾ ਵਾ।
ਠੀਕ ਹੈ ਜੀ, ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ।